ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੇ ਖਿਲਾਫ ਸੀਐਮ ਭਗਵੰਤ ਮਾਨ ਦਾ ਵੱਡਾ ਐਕਸ਼ਨ, ਚੱਲੇਗਾ ਪੀਲਾ ਪੰਜਾ Bikram Singh Majithia ਦੇ ਘਰ ਤੇ ਵੀ। Sukhbir Singh Badal ਨੇ DSP ਤੇ ਪ੍ਰਸ਼ਾਸਨ ਨੂੰ ਸਰੇਆਮ ਦਿੱਤੀ ਵੱਡੀ ਧਮਕੀ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੀ, ਫਿਰ ਕਰਦੇ ਹਾਂ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੇ ਘਰ ਨੂੰ ਲੈ ਕੇ ਬਹੁਤ ਵਾਰ ਚਰਚਾ ਹੋਈ ਕਿ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਭਾਈ ਮੁੱਖ ਮੰਤਰੀ ਸਾਹਿਬ ਫੇਰ ਮੰਨਾਂਗੇ ਜੇਕਰ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲ ਜਾਵੇ, ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਮੈਂ। ਔਰ ਦੂਜੇ ਪਾਸੇ Sukhbir Singh Badal, ਜਿਨ੍ਹਾਂ ਨੇ DSP ਨੂੰ ਧਮਕੀ ਦੇ ਦਿੱਤੀ ਹੈ। ਪਹਿਲਾਂ ਵੀ ਕਈ ਵਾਰ ਮੈਂ ਤੁਹਾਡੇ ਨਾਲ ਐਸੀ ਅਪਡੇਟ ਸਾਂਝੀ ਕੀਤੀ ਹੈ ਕਿ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ ਇਸੇ ਹੀ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੀ ਘਰਵਾਲੀ ਯਾਨੀ ਹਰਸਿਮਰਤ ਕੌਰ ਦੁਆਰਾ ਬਹੁਤ ਵਾਰ ਧਮਕੀ ਦਿੱਤੀ ਗਈ ਹੈ। ਜਿਸ ਦਿਨ Bikram Singh Majithia ਗ੍ਰਿਫਤਾਰ ਹੁੰਦਾ ਹੈ, ਉਸੇ ਦਿਨ ਤੋਂ ਧਮਕੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਜੋ ਐਕਸ਼ਨ ਕੀਤਾ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਹੁਣ Sukhbir Singh Badal ਇੱਕ ਪਾਸੇ ਰੈਲੀਆਂ ਕਰ ਰਹੇ ਨੇ ਔਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਖੁੱਲ੍ਹੇਆਮ ਧਮਕੀ ਦੇ ਰਹੇ ਨੇ, ਪਰ ਹੁਣ Sukhbir Singh Badal ਤੇ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ Bikram Singh Majithia ਦੇ ਘਰ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਇਹ ਗੱਲ ਧਰੀ ਸੀ ਕਿ ਜੇਕਰ ਤੁਸੀਂ ਇਹਨਾਂ ਵੱਡੇ ਮਗਰਮੱਛਾਂ ਨੂੰ ਹੱਥ ਪਾਇਆ ਤਾਂ ਇਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਵੀ ਚੱਲਣਾ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਹਿ ਦਿੱਤਾ ਸੀ ਕਿ ਭਾਈ ਅਸੀਂ ਸਬੂਤ ਜੁਟਾ ਰਹੇ ਹਾਂ, ਜਿਸ ਦਿਨ ਸਾਡੇ ਹੱਥ ਸਬੂਤ ਲੱਗੇ ਅਸੀਂ ਇਹਨਾਂ ਦੇ ਉੱਤੇ ਐਕਸ਼ਨ ਕਰ ਦਿਆਂਗੇ। ਪਰ ਅੱਜ ਪੰਜਾਬ ਦਾ ਮੁੱਖ ਮੰਤਰੀ Bikram Singh Majithia ਨੂੰ ਵੀ ਦੇਖੋ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਹੈ। ਤਾਂ ਹੁਣ ਉਹਨਾਂ ਦੇ ਵਕੀਲਾਂ ਵੱਲੋਂ ਛੁਡਾਉਣ ਦੀ ਲਗਾਤਾਰ ਯਾਨੀ ਬਾਹਰ ਲਿਆਉਣ ਦੀ ਜ਼ਮਾਨਤ ਦੇ ਉੱਤੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਨੇ ਵੀ ਇੱਕ ਐਸਾ ਤਾਣਾ ਬੁਣ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਏ ਨੂੰ ਤਿੰਨ ਗੱਲਾਂ ਦੇ ਵਿੱਚ ਫਸਾ ਲਿਆ। ਸਿਰਫ ਤਿੰਨ ਪਹਿਲੂ ਐਸੇ ਨੇ ਜਿਹੜੇ Bikram Singh ਮਜੀਠੀਏ ਨੂੰ ਬੁਰੀ ਤਰ੍ਹਾਂ ਜੇਲ੍ਹ ਦੇ ਵਿੱਚ ਰੱਖਣ ਜਾ ਰਹੇ ਨੇ ਲੰਬੇ ਟਾਈਮ ਲਈ। ਹੁਣ ਪੰਜਾਬ ਦੇ ਲੋਕ ਇਸ ਖਬਰ ਤੋਂ ਬਾਅਦ ਇਹੀ ਸੋਚਣਗੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਸਭ ਤੋਂ ਵੱਡਾ ਐਕਸ਼ਨ ਕੀਤਾ, ਜਿਹੜਾ ਕਿ ਅੱਜ ਤੱਕ ਕਿਸੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਨਹੀਂ ਕੀਤਾ ਸੀ, ਕਿਉਂਕਿ ਜਿਹੜੇ ਬਾਦਲਾਂ ਦੇ ਵੱਲ ਕੋਈ ਉਂਗਲੀ ਤੱਕ ਨਹੀਂ ਕਰ ਸਕਦਾ ਸੀ, ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਐਸਾ ਸਕੰਜਾ ਕੱਸ ਦਿੱਤਾ ਬਿਕਰਮ ਮਜੀਠੀਆ ਦੇ ਉੱਤੇ। ਔਰ ਦੂਜੇ ਪਾਸੇ Sukhbir Singh Badal ਨੇ ਧਮਕੀ ਕਿਵੇਂ ਦਿੱਤੀ ਹੈ DSP ਨੂੰ ਕਿ ਅਸੀਂ ਇਹਨਾਂ ਅਫਸਰਾਂ ਨੂੰ ਆਪਣੇ ਟਾਈਮ ਦੇ ਵਿੱਚ ਦੇਖਾਂਗੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਖਬਰ ਤੁਸੀਂ ਸੁਣਨ ਜਾ ਰਹੇ ਹੋ, ਇਸ ਖਬਰ ਨੂੰ ਸੁਣਨ ਤੋਂ ਬਾਅਦ ਤੁਹਾਡੇ ਵੀ ਇਰਾਦੇ ਬਦਲ ਜਾਣਗੇ, ਕਿਉਂਕਿ ਅੱਜ ਕੱਲ੍ਹ ਰੈਲੀਆਂ ਤੇ ਰੈਲੀਆਂ ਕਰ ਰਹੇ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਔਰ ਦੂਜੇ ਪਾਸੇ ਧਮਕੀ ਸ਼ਰੇਆਮ ਦੇ ਰਹੇ ਨੇ, ਕਿਉਂਕਿ ਉਹ ਤਾਂ ਮੁੱਖ ਮੰਤਰੀ ਨੂੰ ਵੀ ਦੇ ਦਿੰਦੇ ਨੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਹੁਣ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਕਿ ਜੇਕਰ ਇਹਨਾਂ ਦਾ ਰਾਜ ਆ ਗਿਆ ਵਾਕਈ ਤਾਂ ਤੁਹਾਡੇ ਜਾਂ ਫਿਰ ਆਪਣੇ ਪੰਜਾਬੀਆਂ ਦੇ ਨਾਲ ਕੀ ਹੋ ਸਕਦਾ। ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ Bikram Singh Majithia ਦੇ ਘਰ ਨੂੰ ਲੈ ਕੇ ਆ, ਜਿਹੜੀ ਕਿ ਬੇਹੱਦ ਜ਼ਿਆਦਾ ਅਹਿਮ ਅਪਡੇਟ ਹੈ। ਸੁਣੋ।
ਜਿਹੜੇ ਅਫਸਰ ਆ, ਜਿਹੜਾ ਡੀਐਸਪੀ ਹੈ, ਜਿਵੇਂ ਜਾ ਕੇ ਲਾਉਂਦਾ ਹੈ, ਡੀਐਸਪੀ ਸਾਹਿਬ ਨੋਟ ਕਰ ਲਿਓ, ਤੁਹਾਨੂੰ ਬੁਲਾਇਆ ਜਾਊਗਾ। ਉਹ ਨੋਟ ਕਰ ਗਿਆ ਇਹਦਾ ਨਾਂ ਦਾ। ਆ ਸੋਚਦੇ ਆ ਕਿ ਮੈਂ ਹੁਣ ਡੀਐਸਪੀ ਬਣ ਗਿਆ ਹਾਂ, ਮੈਂ ਪੂਰੀ ਜ਼ਿੰਦਗੀ ਡੀਐਸਪੀ ਰਹਿਣਾ ਹੈ ਨਾ, ਉਦੋਂ ਤੱਕ ਜਦੋਂ ਤੱਕ ਸਰਕਾਰ ਚਾਹੁੰਦੀ ਹੈ। ਡੀਐਸਪੀ ਦਾ ਮਤਲਬ ਨਹੀਂ ਕਿ ਤੁਸੀਂ ਆਪ ਕਾਨੂੰਨ ਤੋੜੋ, ਆਪ ਚੋਰੀਆਂ ਕਰੋ, ਆਪ ਪੈਸੇ ਇਕੱਠੇ ਕਰੋ, ਆਪ ਧੱਕਾ ਕਰੋ, ਝੂਠੇ ਪਰਚੇ ਕਰੋ। ਵੱਡਾ ਹੀ ਵੱਡਾ ਪਾਪ ਆ। ਜੇ ਸਰਕਾਰੀ ਅਫਸਰ ਗਲਤ ਕਰਦਾ, ਉਹਦੀ ਵੱਡੀ ਸਜ਼ਾ ਹੈ ਸਰਕਾਰੀ ਅਫਸਰ ਨੂੰ, ਕਿਉਂਕਿ ਉਹਦਾ ਕਾਨੂੰਨ ਦਾ ਰਖਵਾਲਾ ਹੈ। ਤੇ ਆਹ ਸੋਚਦੇ ਆ ਕਿ ਮੈਂ ਮੈਂ ਕਰਕੇ ਕੀ ਹੋ ਜਾਊਗਾ, ਬਦਲੀਆਂ ਨਹੀਂ ਹੋਣੀਆਂ ਐਤਕੀ, ਕੋਈ ਬਦਲੀ ਨਹੀਂ, ਸਿੱਧੀ ਨੌਕਰੀ ਤੋਂ ਡਿਸਮਿਸ ਤੇ ਜੇਲ੍ਹ, ਦੋ ਚੀਜ਼ਾਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੀ ਪੁਲਿਸ ਦੁਆਰਾ ਕੀ ਇਰਾਦੇ ਰੱਖਦੇ ਨੇ ਇਹ Sukhbir Singh Badal. ਕਹਿੰਦਾ ਇਹਨਾਂ ਦੀਆਂ ਸਾਡੇ ਰਾਜ ਦੇ ਵਿੱਚ ਕੋਈ ਬਦਲੀ ਨਹੀਂ ਹੋਣੀ, ਸਿੱਧਾ ਡਿਸਮਿਸ ਤੇ ਦੂਜੇ ਨੰਬਰ ਤੇ ਜੇਲ੍ਹ। ਇਹ ਪੰਜਾਬ ਦੇ ਪ੍ਰਸ਼ਾਸਨ ਨੂੰ ਸ਼ਰੇਆਮ ਧਮਕੀ Sukhbir Singh Badal ਦੇ ਰਹੇ ਨੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਕਹਿ ਰਹੇ ਨੇ, ਕਹਿੰਦੇ ਸਾਡੀ ਪੰਜਾਬ ਦੇ ਅੰਦਰ ਵਾਪਸੀ ਕਰਵਾ ਦਿਓ, ਅਸੀਂ ਪੰਜਾਬ ਨੂੰ ਬਦਲ ਦਿਆਂਗੇ। ਪਹਿਲਾਂ ਤੁਸੀਂ ਐਂ ਦੱਸੋ, ਜੇ ਕੋਈ ਸਿਆਣੇ ਬੰਦੇ ਨੂੰ ਇਹ ਗੱਲ ਦੱਸੋਗੇ ਤੇ ਮੂਹਰੋਂ ਉਹ ਪਤਾ ਕੀ ਕਹੂਗਾ? ਜਿਹੜੇ ਲੋਕ ਪੱਚੀ ਸਾਲ ਤੱਕ ਤੁਹਾਡਾ ਲਹੂ ਪੀ ਕੇ ਪੰਜਾਬ ਨੂੰ ਨਹੀਂ ਬਦਲ ਸਕੇ, ਸਗੋਂ ਪੰਜਾਬ ਦੀ ਸਿੱਖ ਕੌਮ ਦੇ ਨਾਲ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਬੇਅਦਬੀਆਂ ਕਰਵਾਈਆਂ, ਤਾਂ ਇਹ ਲੋਕ ਹੁਣ ਕੀ ਕਰ ਸਕਦੇ ਆ ਪੰਜਾਬ ਦਾ? ਇਹ ਤੁਸੀਂ ਹੁਣ ਅੰਦਾਜ਼ਾ ਲਾ ਲਿਓ ਵੀ ਜਿਹੜੇ ਲੋਕ ਪ੍ਰਸ਼ਾਸਨ ਨੂੰ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਸ਼ਰੇਆਮ ਧਮਕੀਆਂ ਦੇ ਰਹੇ ਨੇ, ਅੱਜ ਕੱਲ੍ਹ ਵੀ ਦੇ ਰਹੇ ਨੇ, ਕਾਂਗਰਸ ਦੇ ਲੀਡਰ ਵੀ ਦੇ ਰਹੇ ਨੇ। ਰੰਧਾਵਾ ਸਾਹਿਬ ਦੀ ਵੀ ਇੱਕ ਦਿਨ ਮੈਂ ਤੁਹਾਨੂੰ ਵੀਡੀਓ ਦਿਖਾਈ ਸੀ। ਸੋ ਇਹਨਾਂ ਨੂੰ ਸਾਰਿਆਂ ਨੂੰ ਕੁਰਸੀ ਦੀ ਅੱਗ ਲੱਗੀ ਹੋਈ ਆ। ਜਿੰਨੇ ਵੀ ਵਿਪਕਸ਼ੀ ਪਾਰਟੀਆਂ ਵਿਰੋਧੀ ਨੇ, ਉਹਨਾਂ ਸਾਰਿਆਂ ਦੀ ਪੂਛ ਤੇ ਅੱਗ ਇਹੀ ਲੱਗੀ ਆ ਕਿ ਮੁੱਖ ਮੰਤਰੀ ਦੀ ਕੁਰਸੀ ਸਾਡੇ ਕੋਲੇ ਆ ਜੇ, ਕਿਉਂਕਿ ਇੱਕ ਆਮ ਘਰ ਦਾ ਬੰਦਾ ਇਹਨਾਂ ਤੋਂ ਨਹੀਂ ਜਰਿਆ ਜਾਂਦਾ। ਕੀ ਕਹਿੰਦਾ ਸੀ Sukhbir Badal? ਕਹਿੰਦਾ ਇਹਦਾ ਮਤਲਬ ਇਹ ਆ ਵੀ ਡੀਐਸਪੀ ਸਾਹਿਬ ਆਪ ਪੈਸੇ ਇਕੱਠੇ ਕਰਨਗੇ, ਆਪ ਲੁੱਟਣਗੇ। ਇਹਦਾ ਮਤਲਬ ਕੀ? ਕਿ ਅਸੀਂ ਲੁੱਟਣਾ ਭਾਈ, ਇਹ ਹੱਕ ਸਾਡਾ ਹੀ ਹੈ, ਤੁਸੀਂ ਨਹੀਂ ਲੁੱਟ ਸਕਦੇ। ਠੀਕ ਆ, ਮੰਨਿਆ ਕੁਝ ਅਫਸਰ ਮਾੜੇ ਹੁੰਦੇ ਨੇ, ਪਰ ਪੰਜਾਬ ਦੀ ਪੁਲਿਸ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਦੇ ਉੱਤੇ ਸਹੀ ਵੀ ਹੈ, ਇਹ ਵੀ ਗੱਲ ਮੰਨਣੀ ਪੈਣੀ ਹੈ।
ਔਰ ਹੁਣ ਦੂਜੇ ਪਾਸੇ ਆ ਜਾਓ, ਬਿਕਰਮ ਮਜੀਠੀਆ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਰੌਲਾ ਪਾ ਰੱਖਿਆ। ਕਹਿੰਦੇ Bikram Singh Majithia ਦੇ ਉੱਤੇ ਤੁਸੀਂ ਬਹੁਤ ਵੱਡਾ ਐਕਸ਼ਨ ਕੀਤਾ, ਸਤਿਕਾਰ ਹੈ ਇਸ ਗੱਲ ਦਾ ਪੰਜਾਬ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਔਰ ਪੰਜਾਬ ਦੀ ਸਰਕਾਰ ਦਾ। ਤਾਂ ਸਵਾਲ ਇਹ ਉੱਠਦਾ ਕਿ ਕਹਿੰਦੇ ਹੁਣ ਘਰ ਕਦੋਂ ਢਾਉਣਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ? ਪਰ ਦਰਅਸਲ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੁਣ Bikram Singh Majithia ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਉਣ ਜਾ ਰਿਹਾ, ਕਿਉਂਕਿ ਖਬਰਾਂ ਬਹੁਤ ਸਾਰੀਆਂ ਨਿਕਲ ਕੇ ਆ ਰਹੀਆਂ ਕਿ ਭਾਈ Bikram Singh Majithia ਦਾ ਜਿਹੜਾ ਘਰ ਹੈ, ਇਹਨੂੰ ਬੇਨਾਮੀ ਸੰਪਤੀ ਦੇ ਰੂਪ ਦੇ ਵਿੱਚ ਦੇਖਦੇ ਹੋਇਆਂ ਕਾਨੂੰਨ ਕਾਰਵਾਈ ਦੇ ਹਿਸਾਬ ਦੇ ਨਾਲ ਇਹਨੂੰ ਹੁਣ ਢਾਉਣ ਜਾ ਰਹੇ ਨੇ ਭਗਵੰਤ ਮਾਨ ਸਾਹਿਬ। ਕਿਸੇ ਵੇਲੇ ਵੀ ਪੀਲਾ ਪੰਜਾ ਪੰਜਾਬ ਦੇ ਮੁੱਖ ਮੰਤਰੀ ਦਾ। ਬਿਕਰਮ ਮਜੀਠੀਆ ਦੀਆਂ ਤਿੰਨ ਰਿਹਾਇਸ਼ਾਂ ਨੇ ਸਭ ਤੋਂ ਵੱਡੀਆਂ ਜਿਹੜੀਆਂ, ਉਹਨਾਂ ਦੀ ਤਿੰਨੇ ਦੇ ਵਿੱਚੋਂ ਇਹ ਨਹੀਂ ਪਤਾ ਕਿ ਨੰਬਰ ਕਿਹੜੇ ਘਰ ਦਾ ਲਾ ਦੇਣ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।
ਸੀਐਮ ਭਗਵੰਤ ਮਾਨ ਨੇ Bikram Singh Majithia ਦੇ ਖਿਲਾਫ ਵੱਡਾ ਐਕਸ਼ਨ ਕੀਤਾ ਔਰ Bikram Singh Majithia ਨੂੰ ਜੇਲ੍ਹ 'ਚ ਪਾਇਆ, ਜਿਸ ਤੋਂ ਬਾਅਦ Bikram Singh Majithia ਦੇ ਪਰਿਵਾਰ ਵੱਲੋਂ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਵੱਲੋਂ ਮੁਸਲਸਲ ਸੀਐਮ ਭਗਵੰਤ ਮਾਨ ਤੇ ਪ੍ਰਸ਼ਾਸਨ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ। ਇਹ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਜਿਹੜਾ ਕੰਮ ਕੀਤਾ ਹੈਗਾ ਵਾ, ਤੁਹਾਨੂੰ ਇਹਦੀ ਸਜ਼ਾ ਜ਼ਰੂਰ ਭੁਗਤਣੀ ਪਏਗੀ। ਤੇ ਇੱਕ ਵਾਰੀ ਫਿਰ Sukhbir Singh Badal ਨੇ ਜਿਹੜਾ ਵਾ ਡੀਐਸਪੀ ਤੇ ਪ੍ਰਸ਼ਾਸਨ ਨੂੰ ਸਰੇਆਮ ਧਮਕੀ ਦਿੱਤੀ ਹੈਗੀ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ ਕਿ Sukhbir Singh Badal ਦਾ ਇਹ ਕਹਿਣਾ ਸੀਗਾ ਕਿ ਜਦੋਂ ਸਾਡਾ ਦੌਰ ਆਏਗਾ ਨਾ, ਤੇ ਇਸ ਤਰ੍ਹਾਂ ਕੋਈ ਵੀ ਨਹੀਂ ਕਰੇਗਾ, ਅਗਰ ਕੋਈ ਕਰੇਗਾ ਤੇ ਉਹਨੂੰ ਸਿੱਧਾ ਡਿਸਮਿਸ ਕੀਤਾ ਜਾਏਗਾ ਤੇ ਜੇਲ੍ਹ ਭੇਜਿਆ ਜਾਏਗਾ। ਜਿੰਨੀ ਦੇਰ ਇਹ ਹਕੂਮਤ ਹੈ, ਉਨੀ ਦੇਰ ਇਹ ਡੀਐਸਪੀ ਹੈ, ਜਿੰਨੀ ਸਰਕਾਰ ਚਲੀ ਜਾਏਗੀ, ਉਹ ਡੀਐਸਪੀ ਵੀ ਜਿਹੜਾ ਵਾ ਨਹੀਂ ਰਹੇਗਾ। ਜਦੋਂ ਸਾਡੀ ਹਕੂਮਤ ਆਏਗੀ ਤੇ ਅਸੀਂ ਆਪਣੀ ਹਕੂਮਤ ਦੇ ਵਿੱਚ ਜਿਹੜਾ ਵਾ ਉਹ ਕਿਸੇ ਨੂੰ ਵੀ ਮਾਫੀ ਨਹੀਂ ਦੇਣੀ ਹੈਗੀ। ਇਹ ਕਹਿਣਾ ਸੀਗਾ Sukhbir Singh Badal ਦਾ। ਔਰ ਇਹ ਇੱਕ ਵਾਰੀ ਨਹੀਂ ਬਲਕਿ ਕਈ ਵਾਰੀ ਸੀਐਮ ਭਗਵੰਤ ਮਾਨ ਨੂੰ ਵੀ ਇਹ ਧਮਕੀਆਂ ਲਾਈਆਂ ਗਈਆਂ ਤੇ ਪ੍ਰਸ਼ਾਸਨ ਨੂੰ ਵੀ ਇਹ ਧਮਕੀਆਂ ਲਾਈਆਂ ਗਈਆਂ ਹੈਗੀਆਂ ਨੇ। ਦੂਸਰੇ ਪਾਸੇ ਪੰਜਾਬ ਦੇ ਲੋਕਾਂ ਦੀ ਵੱਡੀ ਮੰਗ ਸੀਗੀ ਕਿ ਜਿਸ ਤਰ੍ਹਾਂ ਬਾਕੀ ਨਸ਼ਾ ਤਸਕਰਾਂ ਦੇ ਘਰਾਂ ਤੇ ਪੰਜਾ ਪੀਲਾ ਪੰਜਾ ਚੱਲਿਆ, ਇਸੇ ਤਰ੍ਹਾਂ Bikram Singh Majithia ਦੇ ਘਰ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ ਹੈਗਾ ਵਾ। ਸੀਐਮ ਭਗਵੰਤ ਮਾਨ ਨੇ ਹੁਣ ਉਹ ਵੀ ਆਦੇਸ਼ ਦੇ ਦਿੱਤਾ ਹੈਗਾ ਵੈ ਔਰ ਬਹੁਤ ਜਲਦ ਇਹ ਖਬਰ ਸੁਣਨੇ ਨੂੰ ਵੀ ਮਿਲੇਗੀ ਕਿ ਕਿਸ ਘਰ ਦੇ ਉੱਤੇ ਜਿਹੜਾ ਵਾ ਪੀਲਾ ਪੰਜਾ ਚੱਲੇਗਾ, ਕਿਉਂਕਿ Bikram Singh Majithia ਦੇ ਇਸ ਟਾਈਮ ਤਿੰਨ ਜਿਹੜੇ ਘਰ ਦੱਸੇ ਜਾਂਦੇ ਹੈਗੇ ਆ, ਜਿਹੜੇ ਨੇ ਕਿ ਬਹੁਤ ਵੱਡੇ ਵੱਡੇ ਆ ਔਰ ਮਾਲੀਅਤ ਦੇ ਲਿਹਾਜ਼ ਨਾਲ ਵੀ ਬਹੁਤ ਮਹਿੰਗੇ ਹੈਗੇ ਆ। ਔਰ ਦੇਖੋ ਹੁਣ ਸੀਐਮ ਭਗਵੰਤ ਮਾਨ ਦੇ ਹੁਕਮ ਤੋਂ ਬਾਅਦ ਕਿਸ ਘਰ ਤੇ ਪੰਜਾ ਚੱਲਦਾ ਹੈਗਾ ਵਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।